ਬਾਈਟ ਤਾਂ ਵੈਸੇ ਉੱਧਰ ਹੀ ਹੋਊਗੀ।
ਕਿੱਧਰ? ਉੱਥੇ ਥੋੜੀ ਬੈਠ ਜਾਏਗਾ, ਵਿੱਚ ਹੀ ਬਹਿ ਜਾਣਗੇ।
ਆਪਣੇ ਲਈ ਤਾਂ ਰੁਕ ਸਕਦਾ ਉਹ, ਬਾਕੀ ਵਾਲਾ ਦਾ ਪਤਾ ਨਹੀਂ।
ਵਿੱਚ ਹੀ ਬਹਿ ਜਾਣਗੇ। ਲਾਲੀ ਯਾਰ, ਇਹ ਗਲਤ ਗੱਲ ਹੈ ਵੀਰੇ, ਅਸੀਂ
ਭਾਜੀ, ਬ੍ਰਦਰ, ਇੱਧਰ ਨੂੰ ਹੋ ਜਾ ਯਾਰ, ਕੋਲ ਆ ਗਈ, ਤੂੰ ਖਿੱਚ ਲਈ ਯਾਰ। ਚਲੋ ਇੱਧਰ ਨੂੰ ਆਓ।
ਐਨ ਨੇੜੇ ਜਾ ਕੇ ਖਿੱਚਾਂਗੇ।
ਇੱਧਰ ਆ ਜਾਓ ਭਾਜੀ, ਮੈਂ ਜੇ ਇਹਦਾ ਮੂੰਹ ਹੀ ਮੂੰਹ ਹੀ ਬੜਾ ਅਜੀਬ ਹੈ।
ਆਪ ਥੋੜੀ ਆ ਗਈ।
ਹੋ ਗਿਆ ਬਸ, ਹੁਣ ਜਦ ਤੱਕ ਜਾਊਗੀ ਨਹੀਂ। ਹੋ ਗਿਆ ਕਾਂਡ, ਹੋਈ ਗੱਲ ਹੋ ਗਈ।
ਲੈ, ਜਦੋਂ ਟ੍ਰੇਨ ਖੁੱਲੇਗੀ ਅੰਦਰ ਚੱਲਦੇ ਆ।
ਸਰ ਸਰ ਮਾੜਾ ਪਿੱਛੇ ਹੋ ਜਾਓ, ਪਿੱਛੇ ਹੋ ਕੇ ਬਣਾ ਲਾ।
ਕਿਸ ਤਰ੍ਹਾਂ ਰਿਹਾ ਉਹ ਸਫ਼ਰ? ਕਿਸ ਤਰ੍ਹਾਂ ਆਰਾਮਦਾਇਕ ਨਹੀਂ ਰੈਲ ਹੁੰਦਾ ਅੱਗੇ ਜਾਣਾ ਚਲੇਗੀ, ਵਧੀਆ ਰਹੇਗੀ ਲੋਕਾਂ ਨੂੰ।
ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਵੰਦੇ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ
ਤੱਕ ਜਾਣੀ ਹੈ।
ਕੀ ਕਰ ਰਹੇ ਯਾਰ ਮਨੀਸ਼?
ਔਰ ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਸਦਾ ਹੀ ਪਟਿਆਲਾ ਇੰਜ ਲੱਗਦਾ ਸੀਗਾ ਜਿਵੇਂ ਇੱਕ ਸਾਈਡ ਤੇ ਰਹਿ ਜਾਂਦਾ ਹੈ, ਲੇਕਿਨ ਡਾਕਟਰ ਗਾਂਧੀ ਸਾਹਿਬ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਕੁਛ ਉਪਰਾਲੇ ਰੇਲਵੇ ਵਾਸਤੇ ਇਹੋ ਜਿਹੇ ਕੀਤੇ ਨੇ ਜਿਹੜੇ ਹੋਰ ਕੋਈ ਨਹੀਂ ਕਰ ਸਕਿਆ। ਭਾਵੇਂ ਇਸ ਤੋਂ ਪਹਿਲਾਂ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਰਹੇ ਪਟਿਆਲੇ ਤੋਂ ਜਾਂ ਪਟਿਆਲੇ ਦੇ ਨੇੜੇ ਨੇੜੇ ਤੇੜੇ ਤੋਂ, ਕੋਈ ਨਹੀਂ ਕਰ ਸਕਿਆ। ਇੱਕ ਤੇ ਵੰਦੇ ਭਾਰਤ ਟ੍ਰੇਨ ਹੈ, ਦੂਸਰਾ ਇਹ ਡਬਲ ਲਾਈਨ ਹੈ ਜਿਹੜੀ ਇਲੈਕਟ੍ਰਿਕ ਹੋਈ ਆ, ਔਰ ਤੀਸਰਾ ਜਿਹੜੀ ਰਾਜਪੁਰਾ ਦਾ ਸਾਡਾ ਕਨੈਕਟ ਬਣਿਆ ਚੰਡੀਗੜ੍ਹ ਨਾਲ ਵਾਇਆ ਮੋਹਾਲੀ। ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ, ਖਾਸ ਕਰਕੇ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ, ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਲੋਕਲ, ਇਹ ਸਾਰਿਆਂ ਦਾ ਜ਼ੋਰ ਹੰਭਲਾ। ਡਾਕਟਰ ਗਾਂਧੀ ਸਾਡੇ ਬੜੇ ਨਿਧੜਕ, ਸਿਆਣੇ, ਸੂਝਵਾਨ ਡਾਕਟਰ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਮਿਹਨਤ ਕੀਤੀ ਆ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਸਿਸਟਮੈਟਿਕ ਹੈ, ਮੈਂ ਉਹਨਾਂ ਕੋਲ ਸਿੱਖ ਰਿਹਾ। ਅਸੀਂ ਆਪਣੇ ਸ਼ਹਿਰ ਵਾਸਤੇ, ਪਟਿਆਲਾ ਸ਼ਹਿਰ ਵਾਸਤੇ, ਮੈਂ ਵੀ, ਸਾਡੀ ਟੀਮ ਵੀ ਡਾਕਟਰ ਗਾਂਧੀ ਸਾਹਿਬ ਦੇ ਨਾਲ ਲੱਗ ਕੇ ਇਸ ਤੋਂ ਹੋਰ ਵੱਧ ਕੋਸ਼ਿਸ਼ ਕਰਾਂਗੇ ਵੀ ਪਟਿਆਲਾ ਨੂੰ ਰੇਲਵੇ ਨਾਲ ਹੋਰ ਸੋਫਿਸਟੀਕੇਟਡ ਕਨੈਕਸ਼ਨ ਮਿਲਣ ਔਰ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੀ, ਜਿਹੜੇ ਪਿਛਲੇ ਕਈ ਸਾਲਾਂ ਤੋਂ ਪਹਿਲੀਆਂ ਸਰਕਾਰਾਂ ਨੇ ਇਸ ਵਾਸਤੇ ਕਦੀ ਨਹੀਂ ਸੋਚਿਆ। ਡਾਕਟਰ ਗਾਂਧੀ ਔਰ ਉਹਨਾਂ ਦੀ ਟੀਮ ਔਰ ਕਾਂਗਰਸ ਪਾਰਟੀ ਦੀ ਟੀਮ ਪਟਿਆਲਾ ਸਿਟੀ ਦੀ ਇਸ ਦੀ ਵਧਾਈ ਦੀ ਪਾਤਰ ਹੈ।
ਵੰਦੇ ਮਾਤਰਮ ਐਕਸਪ੍ਰੈਸ ਹੈ ਜਿਹੜੀ ਹੈ, ਹਫਤੇ 'ਚ ਕਿੰਨੀ ਵਾਰ ਚੱਲੇਗੀ? ਪਟਿਆਲੇ ਕਿੰਨੀ ਵਾਰ ਆਇਆ ਕਰੇਗੀ?
ਦੇਖੋ, ਛੇ ਵਾਰੀ ਹਫਤੇ 'ਚ ਚੱਲਣੀ ਹੈ, ਹਰ ਵਾਰੀ ਪਟਿਆਲੇ 'ਚ ਹਰ ਵਾਰੀ ਪਟਿਆਲੇ 'ਚ ਰੁਕੇਗੀ, ਇਹ ਨਹੀਂ ਹੈ ਕਿ ਪਟਿਆਲੇ 'ਚ ਨਹੀਂ ਰੁਕੇਗੀ। ਸਾਰਾ ਸ਼ਡਿਊਲ ਵੈਬਸਾਈਟ ਤੇ ਅਵੇਲੇਬਲ ਹੈ, ਸੋਸ਼ਲ ਮੀਡੀਆ ਤੇ ਅਵੇਲੇਬਲ ਹੈ। ਮੈਂ ਚਾਹੂੰਗਾ ਸਾਰੇ ਪਟਿਆਲਾ ਨਿਵਾਸੀ ਇਸ ਦਾ ਬੈਨੀਫਿਟ ਲੈਣ। ਮੈਂ ਹਰ ਵਾਰੀ ਪਟਿਆਲਾ, ਚੰਡੀਗੜ੍ਹ, ਦਿੱਲੀ ਜਾਣ ਵਾਸਤੇ ਚੰਡੀਗੜ੍ਹ ਵਾਲੀ ਅੰਬਾਲਾ ਤੋਂ ਲੈਂਦਾ ਸੀ ਤੇ ਹੁਣ ਪਟਿਆਲੇ ਤੋਂ ਸਾਰੇ ਉਹ ਵੱਧ ਤੋਂ ਵੱਧ ਇਹ ਵੀ ਚਾਹੂੰਗਾ ਕਿ ਪਟਿਆਲਾ ਨਿਵਾਸੀ ਇਸ ਦਾ ਇਸਤੇਮਾਲ ਕਰਨ, ਤਾਂ ਕਰਕੇ ਇੰਨੀ ਕਾਮਯਾਬ ਹੋਏ ਕਿ ਗਵਰਨਮੈਂਟ ਆਫ ਇੰਡੀਆ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ, ਰੇਲਵੇ ਡਿਪਾਰਟਮੈਂਟ ਨੂੰ ਇੱਕ ਹੋਰ ਵੰਦੇ ਭਾਰਤ ਚਲਾਉਣੀ ਪਈ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਕਿ ਅਹ, ਟ੍ਰੇਨ ਜ਼ਰੂਰ ਸ਼ੁਰੂ ਕੀਤੀ ਗਈ ਹੈ, ਪਰ ਸਮਾਂ ਘੱਟ ਦਿੱਤਾ ਗਿਆ ਇੱਥੇ ਕਿ ਰੁਕਣ ਦਾ, ਜਿਹੜਾ ਕਿ ਉਸ ਨੂੰ ਵੀ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਸਮਾਂ ਦਿੱਤਾ ਜਾਵੇਗਾ ਇਸ ਰੁਕਣ ਦਾ।
ਜਿਹੜੀ ਸ- ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਵੰਦੇ ਭਾਰਤ ਦੀ ਸਪੀਡ ਕਰਕੇ ਰੁਕਣ ਦਾ ਸਮਾਂ ਦੋ ਤੋਂ ਤਿੰਨ ਮਿੰਟ ਤੱਕ ਹੁੰਦਾ ਆ। ਵਾਜਬ ਸਮਾਂ ਮਿਲਿਆ ਆ, ਲੇਕਿਨ ਜੇ ਰੇਲਵੇ ਅਥਾਰਟੀਜ਼, ਮੈਂ ਆਈਜੀ ਜੀਆਰਪੀ ਵੀ ਰਿਹਾ ਆ, ਰੇਲਵੇ ਅਥਾਰਟੀਜ਼ ਜਿਹੜੇ ਜੀਐਮ ਅੰਬਾਲਾ ਨੇ, ਉਹ ਵੀ ਧੰਨਵਾਦੀ ਨੇ ਇਸ ਗੱਲ ਦੇ ਕਿ ਉਹਨਾਂ ਨੇ ਅ, ਉਹਨਾਂ ਦਾ ਵੀ, ਰੇਲਵੇ ਦਾ ਵੀ ਕੰਟਰੀਬਿਊਸ਼ਨ ਰਿਹਾ। ਮੈਂ ਜੇ ਜ਼ਰੂਰਤ ਪਏਗੀ ਤੇ ਮੈਂ ਨਿੱਜੀ ਤੌਰ ਤੇ ਵੀ ਡਾਕਟਰ ਗਾਂਧੀ ਹੋਣਾਂ ਨੂੰ ਵੀ ਰਿਕੁਐਸਟ ਕਰੂੰਗਾ, ਨਿੱਜੀ ਤੌਰ ਤੇ ਵੀ ਪਰਸਿਊ ਕਰੂੰਗਾ ਕਿ ਜੇ ਇੱਕ ਦੋ ਮਿੰਟ ਦਾ ਹੋਰ ਵਕਫਾ ਇੱਥੇ ਮਿਲ ਸਕੇ।
ਮਾਈਕ ਥੱਲੇ ਰੱਖੋ, ਮਾਈਕ ਥੱਲੇ ਰੱਖੋ ਯਾਰ।
ਦੇਖੋ, ਇਹ ਤੁਹਾਡੇ ਪ- ਆਪਣੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਹੈ ਔਰ ਅੱਜ ਤੋਹਫਾ ਨਹੀਂ ਹੈ ਇਕੱਲਾ, ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲ੍ਹਦਾ ਹੈਗਾ, ਕਿਉਂਕਿ ਲਾਈਨ ਦਾ ਦੋਹਰੀਕਰਨ ਹੋ ਚੁੱਕਿਆ, ਬਿਜਲਈਕਰਨ ਹੋ ਚੁੱਕਿਆ ਹੈਗਾ ਹੈ ਔਰ ਇਹ ਪਹਿਲੀ ਵੰਦੇ ਭਾਰਤ ਸਭ ਤੋਂ ਬੜੀ ਪ੍ਰੀਮੀਅਮ ਟ੍ਰੇਨ ਹੈ ਅੱਜ ਦੇ ਅੱਜ ਦੇ ਹਿੰਦੁਸਤਾਨ ਦੀ, ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ।
ਮਾਈਕ ਥੱਲੇ ਕਰ ਦਿਓ ਵੀਰੇ।
ਮੈਂ ਸ਼ੁਕਰਗੁਜ਼ਾਰ ਹਾਂ ਅ, ਸਾਰੇ ਦੋਸਤਾਂ ਮਿੱਤਰਾਂ ਦੇ, ਪਟਿਆਲਾ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਬਿੱਟੂ ਜੀ ਦਾ ਵੀ, ਜਿਨ੍ਹਾਂ ਨੇ ਇਸ ਟਰਮ ਦੌਰਾਨ ਉਹਨਾਂ ਨੇ, ਹਾਲਾਂਕਿ ਜਦੋਂ ਮਨਜ਼ੂਰ ਕਰਾਈ ਸੀ ਲਾਈਨ ਤਾਂ ਮੈਂ ਵੀਹ ਵਾਰ ਅ, ਰੇਲ ਮੰਤਰੀ ਜੀ ਨੂੰ ਮਿਲ ਕੇ, ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨਾ, ਦੋਹਰਾ ਕਰਨ ਦਾ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈਗੀ ਹੈ, ਇਹ ਸਰਕਾਰ ਦੀ ਜੋ ਇਹ ਇਹ ਅਨਾਇਤ ਹੋਈ ਹੈ ਇਸ ਪਾਸੇ ਵੱਲੋਂ, ਉਹਦੇ 'ਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਹੈ। ਸਾਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਇਹ ਪਟਿਆਲੇ ਵਾਸਤੇ ਹੈ, ਪਟਿਆਲੇ ਦੇ ਲੋਕਾਂ ਵਾਸਤੇ ਹੈ, ਕਿਸੇ ਕਿ- ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ, ਨਾ ਇਹ ਕਾਂਗਰਸ ਵਾਸਤੇ ਹੈ, ਨਾ ਇਕੱਲੀ ਭਾਜਪਾ ਵਾਸਤੇ ਹੈ, ਨਾ ਅਕਾਲੀਆਂ ਵਾਸਤੇ ਹੈ, ਨਾ ਆਪ ਵਾਸਤੇ ਹੈ। ਇਹ ਲੋਕਾਂ ਦੀ ਲੋਕਾਂ ਦੀ ਕਾਮਯਾਬੀ ਹੈ, ਲੋਕਾਂ ਦੀ ਸਹੂਲਤ ਹੈ ਔਰ ਲੋਕਾਂ ਦਾ ਵਿਕਾਸ ਹੈ।
ਡਾਕਟਰ ਸਾਹਿਬ, ਕਿੱਥੇ ਕਿੱਥੇ ਰੁਕੇਗੀ ਇਹ ਬੰਦੇ ਭਾਰਤ ਜਿਹੜੀ ਟ੍ਰੇਨ ਹੈ ਵੰਦੇ ਭਾਰਤ?
ਦੇਖੋ ਜੀ, ਇਹ ਇਹ ਬਠਿੰਡਿਓਂ ਚ- ਚੱਲੂਗੀ, ਪ- ਪ- ਫਿਰੋਜ਼ਪੁਰ ਤੋਂ ਫਰੀਦਕੋਟ ਰੁਕੂਗੀ, ਬਠਿੰਡਾ ਰੁਕੂਗੀ, ਹਾਲ ਦੀ ਘੜੀ ਧੂਰੀ ਰੁਕੂਗੀ, ਪਟਿਆਲੇ ਰੁਕੂਗੀ, ਰਾਜਪੁਰੇ ਨਹੀਂ ਰੁਕਣੀ, ਅੰਬਾਲਾ ਰੁਕੂਗੀ, ਫਿਰ ਇਹ ਕੁਰੂਕਸ਼ੇਤਰ ਰੁਕੂਗੀ, ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ ਅ, ਬ- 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 ਸਵਾ ਛੇ ਘੰਟੇ ਦਾ ਸਫ਼ਰ 'ਚ ਇਹ ਦਿੱਲੀ ਪਹੁੰਚੇਗੀ।
ਕਿਤਨੇ ਕਿਤਨੇ ਦਿਨ ਚੱਲੂਗੀ ਸਰ ਇਹ?
ਹਫਤੇ ਛੇ ਦਿਨ ਚੱਲੂਗੀ ਜੀ, ਬੁੱਧਵਾਰ ਨੂੰ ਨਹੀਂ ਚੱਲੂਗੀ।
ਡਾਕਟਰ ਸਾਹਿਬ, ਬੰਦੇ ਬੜੇ ਐਕਸਾਈਟਡ ਹੈ, ਕਹਿੰਦੇ ਟਾਈਮ ਪੁੱਛਦੇ ਆ ਵੀ ਕਿੰਨੇ ਕੁ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਸ਼ਨ ਤੇ ਉੱਪਰ।
ਨਹੀਂ, ਦੇਖੋ, ਟਾਈਮ ਜਿਹੜੀ ਸੁਪਰ ਫਾਸਟ ਟ੍ਰੇਨ ਹੈ ਨਾ, ਨਾ ਤਾਂ ਹਰ ਥਾਂ ਰੋਕੀ ਜਾ ਸਕਦੀ ਹੈ, ਨਾ ਇਹਦੇ ਚੜਨ ਚੜਨ ਟਾਈਮ ਟਾਈਮ ਦੋ ਮਿੰਟ ਜੀ।
ਟਾਈਮ ਟਾਈਮ ਕਿੰਨਾ ਜਿਹੜੀ ਸਟੇਸ਼ਨ ਤੇ ਰੁਕੇਗੀ? ਦੋ ਮਿੰਟ।
ਇਹਦਾ ਕਿਰਾਇਆ ਕਿੰਨਾ ਹੋਊਗਾ ਜੀ?
ਹਾਂ, ਗਿਆਰਾਂ ਗਿਆਰਾਂ ਪੰਜ ਤੇ ਆਊਗੀ, ਗਿਆਰਾਂ ਸੱਤ ਤੇ ਚੱਲੂਗੀ ਜੀ।
ਕਿਰਾਇਆ ਕਿੰਨਾ ਹੋਊਗਾ ਜੀ ਇਹਦਾ ਫਿਰ?
ਕਿਰਾਇਆ ਸਵਾ ਕੁ ਨੌ ਸੌ ਰੁਪਏ ਹੈਗਾ ਜੀ, ਨੌ ਸੌ ਤੀਹ ਰੁਪਏ ਸ਼ਾਇਦ।
ਡਾਕਟਰ ਸਾਹਿਬ, ਜਿਹੜਾ ਜਾਂ ਆਪਣਾ ਚੰਡੀਗੜ੍ਹ ਲਿੰਕ ਹੈ, ਉਹ ਕਿੱਥੇ ਜੇ ਖੜੀ ਹੈ?
ਹਾਂਜੀ, ਉਹ ਇਹਦੇ ਟੈਂਡਰ ਹੋ ਜਾਣੇ ਜੀ ਅਗਲੇ, ਮੈਨੂੰ ਪਤਾ ਲੱਗਿਆ ਕੱਲ੍ਹ ਰੇਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹਦੇ ਟੈਂਡਰ ਤੱਕ ਹੋ ਜਾਣੇ ਹੈਗੇ ਆ। ਇੰਨੀ ਤੇਜ਼ੀ ਕੰਮ ਨੇ ਫੜੀ ਹੈ। ਪੰਜਾਬ ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲਸ ਨਿਯੁਕਤ ਕਰੇ, ਇੱਕ ਵਿਅਕਤੀ, ਇੱਕ ਅਥਾਰਟੀ ਨਿਯੁਕਤ ਕਰੇ ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ, ਤਾਂ ਕਿ ਇਹ ਲਾਈਨ ਨੂੰ ਟੌਪ ਪ੍ਰਾਇੋਰਟੀ ਲਾਈਨ ਉਹ ਸਰਕਾਰ ਮੰਨ ਕੇ ਚੱਲ ਰਹੀ ਹੈ। ਔਰ ਉਹ ਉਮੀਦ ਹੈ ਕਿ ਦੋ ਸਾਲ 'ਚੋਂ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ ਜੈਪੁਰ ਵਿਚਕਾਰ, ਚੰਡੀਗੜ੍ਹ ਤੇ ਗੁਜਰਾਤ ਵਿਚਕਾਰ ਰੇਲ ਗੱਡੀਆਂ ਦੌੜਨੀਆਂ ਔਰ ਪਟਿਆਲਾ ਹੋਰ ਰੌਣਕ ਵਧੂਗੀ ਜੀ।
ਅੱਜ ਟ੍ਰਾਇਲ ਹੈ, ਅੱਜ ਦਾ ਟ੍ਰਾਇਲ ਹੈ ਜਾਂ ਅੱਜ ਪੈਸੇਂਜਰਸ ਬੈਠੇ?
ਅੱਜ ਟ੍ਰਾਇਲ ਹੈ ਜੀ, ਅੱਜ ਅੱਜ ਟ੍ਰਾਇਲ ਹੈ।
ਡਾਕਟਰ ਸਾਹਿਬ, ਇੱਕ ਇਹ ਦੱਸੋ।
ਦੂਸਰੇ ਪਾਸੇ ਕਰੀਏ, ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਕੁੱਕਾ ਸਾਹਿਬ ਉਹ ਵੀ ਮੌਜੂਦ ਨੇ।
ਉਹ ਵੀ ਧਾਲੀਵਾਲ ਜੀ ਨਾਲ ਬਿੱਟੂ ਜੀ, ਮਾੜਾ ਹੱਥ ਲਾ ਲਓ। ਰਮਨੀ ਜੀ,
ਬਿੱਟੂ ਜੀ, ਹੱਥ ਉੱਪਰ ਕਰਿਓ।
ਵੇਵ ਕਰਿਓ, ਵੇਵ
ਵੇਵ ਕਰ ਦੋ।
ਤਾਂ ਵਿਜੇ ਕੁੱਕਾ ਜੀ ਵੱਲੋਂ ਜਿਹੜਾ ਹੈਗਾ ਰਵਨੀਤ ਸਿੰਘ ਬਿੱਟੂ ਦਾ ਸਵਾਗਤ ਕੀਤਾ ਜਾ ਰਿਹਾ ਹੈਗਾ। ਕੇਂਦਰੀ ਰਾਜ ਮੰਤਰੀ ਨੇ ਆਪਣੇ ਸਾਹਮਣੇ ਜੀ, ਸਾਹਮਣੇ ਕੁੱਕਾ ਹੀ ਸਾਹਮਣੇ, ਕੁੱਕਾ ਹੀ ਸਾਹਮਣੇ।
ਜੀ, ਵੇਵ ਵੇਵ, ਹੱਥ ਲਾ ਲਓ ਮਾੜਾ ਜਿਹਾ।
ਸੁਖਬੀਰ ਸਿੰਘ ਖੱਟੜਾ ਉਹ ਵੀ ਮੌਜੂਦ ਮੌਕੇ ਤੇ।
ਧੰਨਵਾਦ ਜੀ। ਬਿਲਕੁਲ, ਰਵਨੀਤ ਸਿੰਘ ਬਿੱਟੂ ਜੀ ਦਾ ਸਵਾਗਤ ਕਰਦੇ ਬਿਲਕੁਲ ਨਜ਼ਰ ਆ
ਹੋਵੇਗਾ ਪਟਿਆਲੀਆਂ ਨੂੰ
ਪਾਰਟੀ ਦੇ। ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਕਿਹਾ
ਭਾਰਤ ਮਾਤਾ ਕੀ।
ਇੰਨਾ ਇੰਨਾ ਆਸ ਹੀ ਨਹੀਂ ਸੀ। ਮੈਂ ਜੋ ਦੇਖਿਆ ਵੰਦੇ ਭਾਰਤ ਲਈ ਤਾਂ ਐ ਸਵੇਰੇ ਪੰਜ ਵਜੇ ਦੇ ਲੋਕ, ਪੰਜ ਵਜੇ ਦੇ ਲੋਕ ਸਵੇਰੇ ਸੈਲਫੀਆਂ ਲੈਣ ਲੱਗੇ ਸੀ ਤੇ ਜਿਵੇਂ ਕੋਈ ਹੀਰੋ ਨਾਲ ਜਾਂ ਕੋਈ ਕ੍ਰਿਕਟ ਦੇ ਬਹੁਤ ਵੱਡੇ ਪਲੇਅਰ ਨਾਲ ਇਸ ਤਰੀਕੇ ਨਾਲ ਸੈਲਫੀਆਂ ਲਈਆਂ ਗਈਆਂ। ਤੇ ਰਾਹ 'ਚ ਬੋਲੇ ਸੋ ਨਿਹਾਲ, ਰਾਹ 'ਚ ਤਿਲ ਸਿੱਟਣ ਨੂੰ ਵੀ ਥਾਂ ਨਹੀਂ ਸੀ ਟ੍ਰੇਨ ਦੇ ਵਿੱਚ ਇਸ ਤਰੀਕੇ ਨਾਲ। ਤੇ ਹਰ ਜਗ੍ਹਾ ਖੇਤਾਂ 'ਚ ਲੋਕ ਖੜੇ, ਕੋਈ ਹੱਥ ਜੋੜ ਰਿਹਾ ਸੀ, ਕੋਈ ਬਾਏ ਬਾਏ ਟਾਟਾ ਕਰ ਰਿਹਾ ਸੀ, ਮਤਲਬ ਕੋਈ ਵੀਡੀਓ ਬਣਾ ਰਿਹਾ ਸੀ। ਮੈਂ ਬਾਕੀ ਜ਼ਿਲ੍ਹਿਆਂ 'ਚ ਵੀ ਦੇਖਿਆ ਵੀ ਟ੍ਰੇ ਆ
ਆ ਬੈਂਚ ਜਾਏਗਾ ਵੀ ਸਟੇਜ ਸਟੇਜ ਮਾੜਾ ਖਾਲੀ ਕਰ ਦਿਓ ਸਟੇਜ।
ਥੱਲੇ ਆਜੋ, ਥੱਲੇ ਆਜੋ, ਥੱਲੇ ਆਜੋ,
ਆਰਾਮ ਨਾਲ, ਆਰਾਮ ਨਾਲ।
ਆਪਣੇ ਰਿੰਕੂ ਬਾਈਕ ਥੋੜੀ ਭਾਈ, ਤੁਸੀਂ ਸਾਈਡ ਹੋ ਜਾਓ ਨਾ।
ਬਿੱਟੂ ਜੀ, ਬਿੱਟੂ ਜੀ, ਆਮ
ਆਮ ਆਮ ਲੋਕਾਂ ਵਾਸਤੇ ਟ੍ਰੇਨ ਗਈ ਹੈ, ਪਰ ਕਿਤੇ ਨਾ ਕਿਤੇ ਮੈਟਰ ਕਿਰਾਇਆ ਬਹੁਤ ਜ਼ਿਆਦਾ ਸੀ। ਆਈਡੀਆਂ ਦਿਖਾ ਦੇ, ਕੇਂਦਰ ਸਰਕਾਰ ਕੁਝ ਸਹੂਲਤ ਦੇਗੀ ਕਿਰਾਏ ਦੇ ਵਿੱਚ?
ਦੇਖੋ, ਪਹਿਲਾਂ ਮੈਂ ਇਸ ਤਰੀਕੇ ਨਾਲ ਉਤਸ਼ਾਹ ਮਿਲਿਆ, ਹਰ ਸ਼ਹਿਰ ਵਾਲਾ ਚਾਹੁੰਦਾ ਏ ਵੀ ਸਾਡੇ ਜਿਹੜੀ ਆ ਉਹ ਵੰਦੇ ਭਾਰਤ ਹਰ ਸ਼ਹਿਰ ਤੋਂ ਚੱਲੇ। ਇੰਨੀ ਇਹ ਟ੍ਰੇਨ ਆ ਜਿਹੜੀ ਫੇਮਸ ਹੋਈ ਆ ਤੇ ਇਹਦੇ ਵਿੱਚ ਇੰਨੀਆਂ ਸਹੂਲਤਾਂ ਏ।
ਸਭ ਤੋਂ ਜ਼ਿਆਦਾ ਸਪੀਡ ਤਾਂ ਹੈ ਹੀ ਹੈ, ਪਰ ਸਪੀਡ ਦੇ ਨਾਲ ਨਾਲ ਸੇਫਟੀ, ਉਹ ਕਵਚ ਸਿਸਟਮ ਇਹਦੇ ਵਿੱਚ ਲੱਗਿਆ ਏ ਵੀ ਇਹ ਪਹਿਲਾਂ ਹੀ ਕਿਲੋਮੀਟਰਾਂ ਤੋਂ ਟ੍ਰੇਨ ਪਹਿਲਾਂ ਹੋ ਜਾਏਗੀ, ਜੇ ਅੱਗੇ ਕੋਈ ਟ੍ਰੇਨ ਹੋਊਗੀ, ਕੋਈ ਹੋਰ ਚੀਜ਼ ਹੋਏਗੀ। ਉਦੋਂ ਬਾਅਦ ਇਹਦੇ ਵਿੱਚ ਐਸਾ ਸਪੀਡ ਆ ਜਿਹੜੀ ਉਹ ਸਭ ਤੋਂ ਵੱਧ ਇਹਦੀ ਆ। ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ, ਹੈਂਡੀਕੈਪ ਲੋਕਾਂ ਲਈ ਵੀ, ਉਹਨਾਂ ਲਈ ਵੀ ਬ੍ਰੇਲ ਦੇ ਅਕਸ਼ਰ ਲਿਖੇ ਗਏ ਆ, ਬਾਥਰੂਮ ਉਹਨਾਂ ਲਈ ਅਲੱਗ ਬਣਾਏ ਗਏ ਆ। ਜਿਹੜੀ ਇਹਦੀ ਸੀਟ ਆ ਉਹ ਤਿੰਨ ਸੌ ਸੱਠ ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ। ਤੇ ਤੁਸੀਂ ਜੇ ਕੋਈ ਵੀ ਇਹ ਚ ਕੈਮਰੇ ਲੱਗੇ ਆ, ਜੇ ਕੋਈ ਕ੍ਰਿਮੀਨਲ ਜਿਹੜਾ ਬੰਦਾ ਕੋਈ ਚੋਰ ਉਚੱਕਾ ਹੈ ਜਿਹਦੀ ਫੋਟੋ ਰੇਲਵੇ ਪੁਲਿਸ ਨੇ ਜਾਰੀ ਕੀਤੀ ਆ, ਉਹ ਗੇਟ ਚੜਨ ਲੱਗੇ ਹੀ ਉਹਦੀ ਫੋਟੋ, ਜਿਨ੍ਹਾਂ ਦੇ ਜਿਵੇਂ ਆਪਣੇ ਦਸ ਨੰਬਰੀਆਂ ਦੀ ਫੋਟੋ ਲੱਗੀ ਹੁੰਦੀ ਆ, ਉਹ ਫੋਟੋ ਜਦੋਂ ਆਏਗੀ ਉਹ ਆਪਣੇ ਆਪ ਹੀ ਉੱਥੇ ਅਲਾਰਮ ਵੱਜ ਜਾਏਗਾ, ਆਪਣੇ ਆਪ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ। ਤੀਜੀ ਗੱਲ, ਜੇ ਇਹਨੂੰ ਦੇਖੀਏ ਵੀ ਅੱਗੇ ਜਿਹੜੀ ਟ੍ਰੇਨ ਸੀ ਉਹ 'ਚ ਟਾਈਮ ਲੱਗਦਾ ਸੀ, ਇੱਕ ਪਾਸੇ ਇੰਜਣ ਹੁੰਦਾ ਸੀ, ਦੂਜੇ ਪਾਸੇ ਘੁਮਾ ਕੇ ਲਾਉਣਾ ਹੁੰਦਾ ਸੀ। ਇਹਦੇ 'ਚ ਦੋਨੋਂ ਪਾਸੇ ਇੰਜਣ ਆ, ਜਿੱਧਰ ਮਰਜ਼ੀ ਜੇ ਇੱਕ ਜਗ੍ਹਾ ਦੂਜੇ ਪਾਸੇ ਜਾਣਾ ਤਾਂ ਦੋਨੋਂ ਪਾਸੇ ਇੰਜਣ ਆ, ਤੇ ਆਪ ਦੇ ਡੱਬਿਆਂ 'ਚ ਵੀ ਇਹਦੇ ਕੋਚਿਸ ਵੈਗਨ 'ਚ ਤਾਕਤ ਆ, ਉਹ ਵੀ ਨਾਲ ਮਦਦ ਕਰਦੇ ਆ, ਤਾਂ ਸਪੀਡ ਪਿਕਅਪ ਆ ਇਹਦੀ। ਤੁਸੀਂ ਗੱਲ ਕੀਤੀ ਪੈਸੇ ਦੀ, ਪਹਿਲਾਂ ਹੀ ਛਪੰਜਾ ਪਰਸੈਂਟ ਛਪੰਜਾ ਪਰਸੈਂਟ ਆ ਜਿਹੜਾ ਹਰ ਟਿਕਟ ਤੇ, ਕਿਸੇ ਤਰੀਕੇ ਦੀ ਵੀ ਟਿਕਟ ਹੋਵੇ ਪੈਸੇਂਜਰ ਦੀ, ਉਹ ਛਪੰਜਾ ਪਰਸੈਂਟ ਪਹਿਲਾਂ ਹੀ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਦੀ ਸਬਸਿਡੀ ਦਿੰਦੀ ਆ। ਉਹ ਤੇ ਜਿੰਨਾ ਵੀ ਕਿਰਾਇਆ ਹੈ ਪਹਿਲਾਂ ਹੀ ਉਹਤੇ ਛਪੰਜਾ ਪਰਸੈਂਟ ਸਬਸਿਡੀ ਹੁੰਦੀ ਆ।
ਇੱਕ ਬਿੱਟੂ ਜੀ, ਪੰਜਾਬ ਜਿਹੜੀ ਯੂਨੀਵਰਸਿਟੀ ਹੈਗੀ ਹੈ ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਜੀ ਥੋੜਾ ਜਿਹਾ, ਬੜਾ ਵਿਵਾਦ ਚੱਲ ਰਿਹਾ ਹੈਗਾ ਜੀ।
ਤੇ ਦੇਖੋ, ਮੈਂ ਤਾਂ ਮੈਂ ਤਾਂ ਖਤਮ ਕਰਤਾ ਵਿਵਾਦ, ਕੋਈ ਵੀ ਵਿਵਾਦ ਨਹੀਂ ਇਸ ਵੇਲੇ। ਜਿਹੜੀ ਵੀ ਜਿਹੜੀ ਵੀ ਗੱਲ ਸੀਗੀ, ਮੈਂ ਪਹਿਲਾਂ ਕੱਲ ਸਾਰੇ ਚੈਨਲਾਂ ਤੇ ਮੈਂ ਬੋਲਦੇ ਹੋਏ ਗੱਲ ਇਹ ਕਹੀ ਸੀ ਵੀ ਇਹ ਜੋ ਲੋਕ ਚਾਹੁੰਦੇ ਆ, ਜੋ ਪੰਜਾਬ ਦੇ ਸਾਡੇ ਲੋਕ ਚਾਹੁੰਦੇ ਆ, ਉਹ ਹੋਊਗਾ, ਕਿਉਂਕਿ ਉਹਦੇ ਵਿੱਚ ਕਈ ਰਿਫਾਰਮ ਸੀ, ਕਈ ਸੁਧਾਰ ਸੀ, ਪਰ ਸਾਡੀ ਯੂਨੀਵਰਸਿਟੀ ਨਾਲ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਜੁੜੀ ਹੋਈ ਆ, ਇਮੋਸ਼ਨਸ ਜੁੜੇ ਹੋਏ ਆ। ਜੋ ਇਹ ਇਮੋਸ਼ਨਸ ਦੇ ਨਾਲ ਅਸੀਂ ਦੇਖੀਏ ਤਾਂ ਉਹ ਨਹੀਂ ਚਾਹੁੰਦੇ ਸੀ ਇਹ ਕਰਨਾ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਾਪਸ ਲੈ ਲਓ। ਇਨ ਬਿਨ ਉਹਨਾਂ ਨੇ ਉਹ ਵਾਪਸ ਲੈ ਲਈ ਚੀਜ਼। ਅੱਗੇ ਵਾਂਗੂ ਤਾਂ ਹੈ ਨਹੀਂ ਵੀ ਕੋਈ ਉੱਥੇ ਬਾਦਲ ਸਾਹਿਬ ਬੈਠੇ ਹੁਣ, ਆਪਣੀ ਹਰਸਿਮਰਤ ਕੌਰ ਬੈਠੇ ਹੁਣ, ਜਿਹੜੀ ਕਿਸਾਨਾਂ ਵੇਲੇ ਬਿੱਲ ਵੀ ਬਣਾ ਲਿਆ, ਜਦੋਂ ਬਿੱਲ ਇੰਪਲੀਮੈਂਟ ਹੋਣ ਦੀ ਗੱਲ ਆਈ ਮੁੜ ਕੇ ਭੱਜ ਗਏ, ਉਹਨੂੰ ਠੀਕ ਨਹੀਂ ਕਰਾਇਆ। ਪਹਿਲਾਂ ਉਹਨੂੰ ਲਾਗੂ ਹੀ ਕਿਉਂ ਹੋਣ ਦਿੱਤਾ? ਹੁਣ ਅਸੀਂ ਮੇਰੇ ਵਰਗਾ ਮੰਤਰੀ ਬੀਜੇਪੀ 'ਚ ਬੈਠਾ ਹੈ, ਅਮਿਤ ਸ਼ਾਹ ਜੀ, ਨਰਿੰਦਰ ਮੋਦੀ ਜੀ ਦੀ ਕੈਬਨਿਟ 'ਚ ਸਰਦਾਰ ਪੱਗ ਵਾਲਾ, ਜੇ ਹੁਣ ਜਦੋਂ ਵੀ ਪੰਜਾਬ 'ਚ ਕੋਈ ਐਸੀ ਗੱਲ ਹੋਊਗੀ ਉਹਨਾਂ ਨੂੰ ਨਹੀਂ ਚੰਗੀ ਲੱਗੂਗੀ, ਉਹ ਨਹੀਂ ਲਾਗੂ ਹੋਊਗੀ, ਜਿਹੜੀ ਚੰਗੀ ਲੱਗੂਗੀ ਉਹ ਲਾਗੂ ਹੋਊਗੀ। ਅਸੀਂ ਬੀਜੇਪੀ ਆਉਣ ਵਾਲੇ ਦਿਨਾਂ 'ਚ ਜਿਵੇਂ ਸਪੀਡ ਹੈ ਵੰਦੇ ਭਾਰਤ ਦੀ ਆ ਨਾ ਇੱਕ ਸੌ ਸੱਠ, ਉਵੇਂ ਬੀਜੇਪੀ ਦੇ ਵਰਕਰ, ਉਸ ਤਰੀਕੇ ਨਾਲ ਬੀਜੇਪੀ ਲੋਕਾਂ ਨੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਮਨ ਬਣਾ ਲਿਆ। ਉਸੇ ਸਪੀਡ ਤੇ ਸਤਾਈ ਚ ਸਰਕਾਰ ਬਣਾਏਗੀ। ਸਿਰਫ ਅਸੀਂ ਉਦੋਂ ਪਹਿਲਾਂ ਇੱਕ ਸਾਲ ਡਿਵੈਲਪਮੈਂਟ ਦਾ ਮਾਡਲ ਦੇਣਾ ਹੈ, ਜਿਵੇਂ ਵੰਦੇ ਭਾਰਤ ਟ੍ਰੇਨ ਆ, ਚਾਹੇ ਸਾਡੇ ਟਰੈਕ ਡਬਲ ਕਰਨ ਵਾਲੇ ਆ, ਚਾਹੇ ਸਾਡਾ ਤਖਤ ਸਾਹਿਬ ਤਲਵੰਡੀ ਤੋਂ ਜੋੜਨ ਵਾਲੀ ਆ। ਆਹੀ ਸਾਰੀ ਉਮਰ ਹੋ ਗਈ ਆ, ਰਾਜਪੁਰੇ ਤੋਂ ਚੰਡੀਗੜ੍ਹ ਨਹੀਂ ਜੁੜਿਆ ਤੇ ਅਨਾਉਂਸ ਹੋਇਆ ਕਿ ਨਹੀਂ? ਹੁਣ ਹੁਣ ਟੱਕ ਲਾਉਣਾ ਏ ਕੁਛ। ਜਿੱਦਣ ਭਗਵੰਤ ਮਾਨ ਦੀ ਸਰਕਾਰ ਨੂੰ ਪੈਸੇ ਭੇਜਤੇ, ਖਾਤਿਆਂ 'ਚ ਪਾਤੇ, ਜਿੱਦਣ ਜੋ ਰੇਟ ਤੇ ਕਿਸਾਨ ਸਾਨੂੰ ਜ਼ਮੀਨ ਦਊਗਾ, ਨਾਲੇ ਤਾਂ ਥੋੜੀ ਜਿਹੀ ਜ਼ਮੀਨ ਚਾਹੀਦੀ ਹੈ, ਕਿੰਨੀ ਕੁ ਚਾਹੀਦੀ ਹੁੰਦੀ ਹੈ ਪਟਰੀ ਲਈ, ਇਹਦੇ ਲਈ ਵੀ ਕੁਝ ਦਿਨਾਂ ਦੇ ਵਿੱਚ ਮਾਲਵੇ ਦਾ ਜਿਹੜਾ ਸਭ ਤੋਂ ਪੁਰਾਣਾ ਪ੍ਰੋਜੈਕਟ ਰੁਕਿਆ ਹੋਇਆ, ਫਿਰੋਜ਼ ਅੰਮ੍ਰਿਤਸਰ ਸਾਹਿਬ ਨੂੰ ਫਿਰੋਜ਼ਪੁਰ ਨਾਲ ਜੋੜਨਾ, ਪੱਟੀ ਤੇ ਫਿਰੋਜ਼ਪੁਰ ਪ੍ਰੋਜੈਕਟ, ਜਿਹੜਾ ਸਿੱਧੀ ਟ੍ਰੇਨ ਬਿਜ਼ਨਸ ਸਿੱਧਾ ਕਾਂਡਲੇ ਨਾਲ ਪੋਰਟ ਨਾਲ ਜੁੜਨ ਦਾ, ਉਹ ਵੀ ਕਿਉਂਕਿ ਆ ਕੋਡ ਲੱਗਿਆ ਹੋਇਆ, ਮੈਂ ਅਨਾਉਂਸ ਨਹੀਂ ਕਰ ਸਕਿਆ। ਬਾਰਾਂ ਤਰੀਕ ਨੂੰ ਅਨਾਉਂਸਮੈਂਟ ਕਰਾਂਗੇ ਉਹਦੀ, ਉਹ ਵੀ ਸੱਤ ਸੌ ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਆ। ਉਦੋਂ ਬਾਅਦ ਹੋਰ ਆਹ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਜਗਰਾਉਂ ਡਬਲਿੰਗ ਕੀਤੀ ਜਾਊ, ਮੋਰਿੰਡਾ ਸੈਕਸ਼ਨ ਆ ਜਿਹੜਾ ਉਹਨੂੰ ਡਬਲ ਕੀਤਾ ਜਾਊ, ਤੇ ਇਧਰੋਂ ਚਾਹੇ ਆ ਕੁਛ ਆ ਕੁਛ ਦਿਨਾਂ 'ਚ ਸਿੱਧੀ ਟ੍ਰੇਨ ਇੱਥੋਂ ਸ਼ੁਰੂ ਹੋਈ ਆ ਨੰਦੇੜ ਸਾਹਿਬ ਨੂੰ, ਸਿੱਧੀ ਟ੍ਰੇਨ ਸ਼ੁਰੂ ਹੋਈ ਆ ਹਰਿਦੁਆਰ ਨੂੰ ਕੁਝ ਦਿਨਾਂ 'ਚ, ਤੇ ਐਸੀਆਂ ਚੀਜ਼ਾਂ ਐ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ। ਤੇ ਦੋ ਹਜ਼ਾਰ ਕਰੋੜ ਦਾ ਆ ਕੁਝ ਦਿਨਾਂ ਦੇ ਵਿੱਚ ਦੋ ਹਜ਼ਾਰ ਕਰੋੜ ਦਾ ਰੇਲਵੇ ਦਾ ਕੱਲਾ ਕੰਮ ਪੰਜਾਬ 'ਚ ਸ਼ੁਰੂ ਹੋ ਜਾਊ, ਤੇ ਉਹ ਪੈਸਾ ਜੇਬ 'ਚ ਕਿਹਦੇ ਜਾਣਾ?
ਬਿੱਟੂ ਜੀ, ਟ੍ਰੇਨ ਦੀ ਨਾ
ਇੱਕ ਬਿੱਟੂ ਜੀ,
ਬਿੱਟੂ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਟਾਈਮ ਘੱਟ ਹੈ, ਦੋ ਮਿੰਟ ਮੰਗਦੇ ਆ ਲੋਕਾਂ, ਦੋ ਮਿੰਟ ਮੰਗਦੇ ਆ।
ਜੇ ਆਪਾਂ ਜੇ ਦੋ ਹਜ਼ਾਰ ਕਰੋੜ ਦਾ ਕੰਮ ਸ਼ੁਰੂ ਹੋਊ, ਚਾਹੇ ਲੋਹੇ ਦਾ, ਸਰੀਏ ਦਾ, ਬਜਰੀ ਦਾ, ਸੀਮੈਂਟ ਦਾ, ਚਾਹੇ ਸਾਡੇ ਮਿਸਤਰੀ ਭਾਈ ਲੱਗਣਗੇ, ਚਾਹੇ ਇੰਜੀਨੀਅਰ ਲੱਗਣਗੇ, ਲੇਬਰ, ਉਹ ਸਾਡੇ ਪੰਜਾਬ ਦੇ ਲੋਕਾਂ ਦੀ ਜੇਬ 'ਚ ਪੈਸਾ ਜਾਊ ਨਾ, ਆਪਣੇ ਆਪ ਤਰੱਕੀ ਆਊ। ਜਿਹੜੀ ਟਾਈਮ ਦੀ ਤੁਸੀਂ ਗੱਲ ਕੀਤੀ ਆ, ਕਿਉਂਕਿ ਇਹ ਆਪਾਂ ਪਹੁੰਚਾਉਣਾ ਟਾਈਮ ਤੇ ਆ, ਫਾਸਟ ਪਹੁੰਚਾਉਣਾ ਹੈ। ਜੇ
ਬਿੱਟੂ ਜੀ, ਸਤਾਈ ਦੀ ਗੱਲ ਕਰ ਰਹੇ ਹੋ, ਡਬਲ ਇੰਜਨ ਡਬਲ ਇੰਜਨ ਦੀ ਸਰਕਾਰ ਕਹਿ ਰਹੇ ਹੋ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕੋਈ ਇੰਜਨ ਲੱਗੇਗਾ ਨਾਲ ਕਿਸੇ ਦਾ
ਇੱਕ ਬਿੱਟੂ ਜੀ, ਵੱਡਾ ਵੱਡਾ ਮੁੱਦਾ ਹੈਗਾ ਜਿਹੜਾ
ਮੈਂ ਕਿਹਾ ਪੂਰੀ ਨਾ ਨਾ ਡਬਲ ਡਬਲ ਇੰਜਨ ਤਾਂ ਸਰਕਾਰਾਂ ਦਾ ਉਹ ਬਣੇਗੀ, ਤੇ ਬੀਜੇਪੀ ਦਾ ਕੱਲਾ ਹੀ, ਮੈਂ ਤੁਹਾਨੂੰ ਕਿਹਾ ਵੰਦੇ ਭਾਰਤ ਇੰਜਨ ਆ, ਇਹਦੇ ਵਿੱਚ ਅੱਗੇ ਪਿੱਛੇ ਕੋਈ ਹੋਰ ਇੰਜਨ ਲਾਉਣ ਦੀ ਲੋੜ ਨਹੀਂ।
ਹੋਵੇਗਾ ਇੱਕ ਇਕੱਲੀ ਲੜੇਗੀ
ਇਹ ਨਰਿੰਦਰ ਮੋਦੀ ਜੀ ਦੀ ਕੱਲੀ ਜਿਹੜੀ ਬੀਜੇਪੀ ਆ, ਉਹ ਅਸੀਂ ਇੱਕ ਸੌ ਸਤਾਰਾਂ ਤੇ ਇਲੈਕਸ਼ਨ ਲੜਾਂਗੇ। ਭਾਈ ਮੈਨੂੰ ਇੱਕ ਗੱਲ ਦੱਸੋ, ਜੇ ਵੀਹ ਸੂਬਿਆਂ 'ਚ ਬੀਜੇਪੀ ਦੀ ਸਰਕਾਰ ਆ, ਤਿੰਨ ਵਾਰੀ ਬੀਜੇਪੀ ਦੀ ਸਰਕਾਰ ਕੇਂਦਰ 'ਚ ਬਣ ਗਈ, ਜੇ ਅਸੀਂ ਕਿਸੇ ਨੂੰ ਬਣਾਉਣ ਖਾਤਰ ਥੋੜੀ ਇਲੈਕਸ਼ਨ ਲੜਨੀ ਆ। ਜੇ ਸਾਡੀ ਬੀਜੇਪੀ ਦੀ ਸਰਕਾਰ ਬਣੇਗੀ ਤਾਂ ਉਹ ਕੱਲੇ ਬੀਜੇਪੀ ਦੀ ਬਣੇਗੀ।
ਰਾਹੁਲ ਗਾਂਧੀ ਕਹਿ ਰਹੇ ਵੋਟ ਚੋਰੀ ਦਾ ਕਹਿ ਰਿਹਾ ਜੀ।
ਅਸੀਂ ਕਿਸੇ ਨੂੰ ਬਣਾਉਣ ਲਈ ਸਰਕਾਰ ਕਾਹਦੇ ਲਈ? ਉਹਨਾਂ ਨੂੰ ਸਪੋਰਟ ਲੈ ਕੇ ਬੇ- ਬੇਅਦਬੀਆਂ ਕਰਾਉਣੀਆਂ, ਉਹਨਾਂ ਚਿੱਟਾ ਵਿਕਾਉਣਾ ਹੈ ਉਹਨਾਂ ਤੋਂ।
ਬਿੱਟੂ ਜੀ, ਰਾਹੁਲ ਗਾਂਧੀ ਕਹਿ ਰਹੇ ਵੋਟ ਚੋਰੀ ਦੀ ਕਰ ਰਿਹਾ ਜੀ ਸਰਕਾਰ ਜਿਹੜੀ ਅਹ, ਹਰਿਆਣੇ 'ਚ ਬਣੀ ਹੈ ਜੀ।
ਮੈਨੂੰ ਇੱਕ ਗੱਲ ਦੱਸ ਦਿਓ, ਧਰਮਵੀਰ ਗਾਂਧੀ ਜੀ ਚਲੇ ਗਏ, ਤੇ ਇਹ ਧਰਮਵੀਰ ਗਾਂਧੀ ਜੀ ਕਿਹੜੀ ਪਾਰਟੀ ਦੇ ਐਮਪੀ ਨੇ ਜੀ?
ਹਾਂਜੀ।
ਕਿਹੜੀ ਪਾਰਟੀ ਦੇ, ਮੈਨੂੰ ਦੱਸੋ।
ਕਾਂਗਰਸ ਦੇ ਕਾਂਗਰਸ ਦੇ ਆ। ਤੇ ਜਿੰਨੇ ਐਮਪੀ ਅੱਠ ਕਾਂਗਰਸ ਦੇ ਜਿੱਤੇ ਆ ਪੰਜਾਬ ਚੋਂ, ਤੇ ਇਹ ਵੋਟ ਚੋਰੀ ਹੋਈ ਆ, ਤੇ ਫਿਰ ਇਹ ਕਿਵੇਂ ਜਿੱਤ ਗਏ? ਤੇ ਅਸੀਂ ਹਾਰ ਗਏ ਇਲੈਕਸ਼ਨ ਤੇ ਅਸੀਂ ਨਾ ਜਿੱਤਦੇ ਜੇ ਇਹ ਕੰਮ ਚੱਲਦਾ ਹੁੰਦਾ? ਤੇ ਦੂਜੀ ਗੱਲ, ਜਿੰਨੇ ਵੀ ਜਿੰਨੇ ਵੀ ਆ ਵੋਟ ਚੋਰੀ ਦੀ ਗੱਲ ਇਹਨਾਂ ਨੇ ਕੀਤੀ ਹੈ, ਕਿਸੇ ਪਾਸੇ ਦੀ ਮੈਂ ਗੱਲ ਕਰ ਰਿਹਾ, ਜੇ ਵੋਟ ਚੋਰੀ ਹੋਈ ਹੁੰਦੀ, ਜਿਹੜੇ ਵੀ ਬੰਦੇ ਇਹਨਾਂ ਦੇ ਫਾਰਮ ਭਰ ਰਹੇ ਆ, ਕਿਤੋਂ ਪੰਜ ਹਜ਼ਾਰ ਇਕੱਠਾ ਹੋ ਕੇ ਦਸ ਹਜ਼ਾਰ ਦੇ ਰਿਹਾ, ਇੱਕ ਵੀ ਉਹਦੇ ਵਿੱਚੋਂ ਆ ਕੇ ਕਵੇ ਮੈਂ ਵੋਟ ਨਹੀਂ ਪਾਈ?
ਹਰਿਆਣੇ ਦੀ ਗੱਲ ਕਰ ਰਹੇ ਹਾਂ ਜੀ।
ਹਰੇਕ ਬੰਦੇ ਨੇ ਜਿਹੜਾ ਫਾਰਮ ਭਰ ਕੇ ਦੇ ਰਿਹਾ ਵੋਟ ਚੋਰੀ ਦਾ, ਉਹਨੇ ਵੋਟ ਪਾ ਕੇ ਆਪਣਾ ਐਮਪੀ ਬਣਾਇਆ। ਤੇਰਾਂ ਚੋਂ ਤੇਰਾਂ ਐਮਪੀ ਆ ਜਿਹੜੇ ਉਰੇ ਆਪੋਜੀਸ਼ਨ ਦੇ ਆ, ਉਹ ਕਿਵੇਂ ਬਣ ਗਏ ਜੀ? ਇਸ ਕਰਕੇ ਇਹਦਾ ਮਤਲਬ ਇਹ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਗਲਤ ਬਣੇ ਆ।
ਬਿੱਟੂ ਜੀ, ਇੱਕ ਬੜਾ
ਇੱਕ ਯਾਰ ਕੈਸੀਆਂ ਗੱਲਾਂ ਕਰਦੇ ਨੇ ਇਹ, ਮੈਨੂੰ ਸਮਝ ਨਹੀਂ ਆਉਂਦੀ।
ਬਿੱਟੂ ਜੀ, ਇੱਕ ਬੜਾ ਵੱਡਾ ਮੁੱਦਾ ਹੈਗਾ ਪੰਜਾਬ।